ਜੂਨ ਉੱਨੀ ਸੌ ਚੁਰਾਸੀ, Operation Blue Star. Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਉਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ, ਅਣਕਹੀ ਦਾਸਤਾਨ।
ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਯਾਦਗਾਰ ਉਸਾਰੇ ਜਾਣ ਦੇ ਫੈਸਲੇ ਨੂੰ ਗੁਰਦੁਆਰਾ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਨੇ ਗਲਤ ਠਹਿਰਾਇਆ ਹੈ। ਲੁਧਿਆਣਾ ਪਹੁੰਚੇ ਸਰਨਾ ਨੇ ਕਿਹਾ ਕਿ ਇਤਿਹਾਸਕ ਗੁਰਦੁਆਰੇ ਵਿੱਚ ਯਾਦਗਾਰ ਬਣਾਉਣ ਨਾਲ ਗੁਰੂਆਂ ਦੀ ਬੇਅਦਬੀ ਹੋਏਗੀ। ਸਰਨਾ ਨੇ ਕਿਹਾ ਕਿ ਯਾਦਗਾਰ ਬਣਾਉਣਾ ਸਿਰਫ ਸਿਆਸੀ ਸਟੰਟ ਹੈ। ਜਿਸ ਤਰ੍ਹਾਂ ਸਿੱਖਾਂ ਨੂੰ Punjab ਵਿੱਚ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸੇ ਤਰ੍ਹਾਂ ਦਿੱਲੀ ਵਿੱਚ ਆਗਾਮੀ ਵਿਧਾਨ ਸਭਾ ਚੋਣਾਂ ਵਿੱਚ ਵੋਟਾਂ ਦਾ ਲਾਹਾ ਲੈਣ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਇਸ ਦੌਰਾਨ ਉਹਨਾਂ ਡੀਐਸਜੀਐਮਸੀ ਚੋਣਾਂ ਵਿੱਚ ਦਿੱਲੀ ਦੇ ਗਵਰਨਰ ਵੱਲੋਂ ਅਕਾਲੀ ਦਲ ਬਾਦਲ ਨਾਲ ਰਲੇ ਹੋਣ ਅਤੇ ਕਈ ਹੱਥਕੰਡੇ ਵਰਤੇ ਜਾਣ ਦੇ ਵੀ ਦੋਸ਼ ਲਾਏ।
ਆਪਣੀ ਗੱਲ ਕਰਨ ਦਿਓ। ਇਹ ਸਿਰਫ ਪੋਲੀਟੀਕਲ ਸਟੰਟ ਹੈਗਾ, ਇਹਨਾਂ ਨੂੰ ਪਤਾ ਹੈ। ਕਹਿੰਦੇ ਜੀ ਇਹ ਗੈਰ ਕਾਨੂੰਨੀ ਕਰ ਰਹੇ ਨੇ, ਇਹ ਪਾਰਲੀਮੈਂਟ ਦੇ ਸਾਹਮਣੇ ਜਗ੍ਹਾ ਹੈਗੀ ਔਰ ਇਹ ਬਣਨੀ ਨਹੀਂ ਚਾਹੀਦੀ, ਇਹ ਨਕਸ਼ੇ ਪਾਸ ਕੀਤੇ ਬਗੈਰ ਨਹੀਂ ਬਣਨੀ ਚਾਹੀਦੀ।
ਇਹ ਬਣਨੀ ਨਹੀਂ ਚਾਹੀਦੀ।
ਉਹ ਰੋਕ ਲਾਤੀ ਉਹਨਾਂ ਨੇ। ਅੱਧੀ ਤੋਂ ਵੱਧ ਦਿੱਲੀ ਜਿਹੜੀ ਹੈਗੀ ਕਾਰਪੋਰੇਸ਼ਨ ਕੋਲ ਹੈ, ਕਾਰਪੋਰੇਸ਼ਨ ਕੋਲ ਜਿੱਥੇ ਮਰਜ਼ੀ ਲੈ ਕੇ ਬਣਾ ਲੈਣ, ਉੱਥੇ ਕੁਤਬ ਮੀਨਾਰ ਬਣਾ ਦੇਣ, ਮੈਨੂਮੈਂਟਲ ਬਣਾ ਦੇਣ, ਜੋ ਬਣਾਉਣਾ ਨੇ ਬਣਾ ਲੈਣ। ਸਾਡਾ ਲਾਈਨ ਆਫ ਐਕਸ਼ਨ ਸਿੱਧਾ ਹੈਗਾ ਜੀ, ਇੱਥੇ ਬਣਾਉਣਗੇ, ਇਹਨਾਂ ਨੂੰ ਗੁਰੂ ਦੀ ਕਰੋਪੀ ਸਹੇਗੀ ਔਰ ਸੰਗਤ ਦਾ ਗੁੱਸਾ ਸਹਿਣਾ ਪਏਗਾ, ਇਹ ਬਚ ਨਹੀਂ ਸਕਣਗੇ। ਇਹਨਾਂ ਦੇ ਪੈਸੇ ਫੜਾਏ, ਇਹਨਾਂ ਦੀ ਸ਼ਰਾਬ ਫੜਾਈ ਹੈ, ਤਾਂ ਵੀ ਕੋਈ ਨਹੀਂ।
ਇਹਨਾਂ ਦੇ ਡੁਪਲੀਕੇਟ ਇਲੈਕਸ਼ਨ।
ਜਿਹੜਾ ਹੁਰਬਾ ਇਹਨਾਂ ਨੇ ਵਰਤਿਆ, ਕੱਲ ਕੋਈ ਹੋਰ ਬੰਦਾ ਆ ਕੇ ਸੱਤ ਅੱਠ ਸੌ ਕਰੋੜ ਰੁਪਇਆ ਲੈ ਕੇ ਜੇ ਸ਼੍ਰੋਮਣੀ ਕਮੇਟੀ ਦੀ ਚੋਣ ਲਾ ਕੇ ਕਬਜ਼ਾ ਕਰ ਲਿਆ ਤੇ ਸਿੱਖ ਸਿਧਾਂਤਾਂ ਦੀ ਤਲਾਂਜਲੀ ਦੇ ਦਿੱਤੀ, ਫਿਰ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।